ਹੁਣ ਇਹੋ ਗੱਲ ਕਰ ਰਿਹਾ ਸੀ ਮੈਂ ਸ਼ਰਨ ਹੋਰਾਂ ਨਾਲ, ਜੋ ਅਸੀਂ ਉਮੀਦ ਕੀਤੀ ਸੀ, ਜਿਸ ਪਰਪਸ ਲਈ, ਜਿਸ ਮਕਸਦ ਨੂੰ ਲੈ ਕੇ ਚੱਲੇ ਸੀ, ਫਿਲਮ ਬਣਾਈ ਸੀ, ਸਾਨੂੰ ਇਦਾਂ ਲੱਗਦਾ ਹੈ ਕਿ ਦਰਸ਼ਕਾਂ ਨੇ, ਦੇਖਣ ਵਾਲਿਆਂ ਨੇ ਉਹ ਰਿਸੀਵ ਕੀਤੀ ਹੈ, ਉਹ ਚੀਜ਼ ਹਾਸਲ ਕੀਤੀ ਹੈ ਤੇ ਜੋ ਸਾਨੂੰ ਫੀਡਬੈਕ ਮਿਲ ਰਹੀ ਹੈ, ਅਸੀਂ ਉਸਦੇ ਸ਼ੁਕਰਗੁਜ਼ਾਰ ਹਾਂ। ਸਾਨੂੰ ਅਹ, ਸਾਨੂੰ ਇਹ ਪਤਾ ਲੱਗ ਰਿਹਾ ਇੱਥੇ ਕਿ ਕਿਉਂਕਿ ਵਾਰ-ਵਾਰ ਇੱਕੋ ਗੱਲ ਕਹਿ ਰਹੇ ਨੇ ਕਿ ਜਿਹੜਾ ਆਖਰਲਾ ਪੋਰਸ਼ਨ ਹੈ ਉਹ ਬਹੁਤ ਜ਼ਿਆਦਾ ਪਾਵਰਫੁਲ ਹੈ। So thank you so much. ਅਸੀਂ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੇ, ਅਸੀਂ ਸ਼ੁਕਰਗੁਜ਼ਾਰ ਹਾਂ ਰੱਬ ਦੇ ਕਿ ਸਾਨੂੰ ਅਹ, ਚੰਗੀ ਫੀਡਬੈਕ ਮਿਲੀ। Thank you so much.
ਤੇ ਡਾਇਰੈਕਟਰ ਸਾਹਿਬ, ਤੁਹਾਡੇ ਤੋਂ ਪੁੱਛਾਂਗੇ, ਤੁਸੀਂ ਕਹਿ ਰਹੇ ਸੀ ਕਿ ਤੁਹਾਡਾ ਥੀਏਟਰ ਨਾਲ ਵਾਹ ਵਾਸਤਾ ਨਹੀਂ ਰਿਹਾ, ਸੋ ਪਰ ਕਿਤੇ ਨਾ ਕਿਤੇ ਫਿਲਮ ਨੂੰ ਦੇਖ ਕੇ ਲੱਗਦਾ ਕਿ ਥੀਏਟਰ ਬਣਿਆ ਹੀ ਤੁਹਾਡੇ ਲਈ ਹੈ, ਜਿਵੇਂ ਤੁਸੀਂ ਕਹਿ ਰਹੇ ਸੀ ਨਾ ਉਦੋਂ। ਸੋ ਉਹ ਚੀਜ਼ ਹੁਣ ਕਿਤੇ ਨਾ ਕਿਤੇ ਫੀਲ ਹੁੰਦੀ ਆ ਕਿ ਥੀਏਟਰ ਤੁਹਾਡੇ ਅੰਦਰ ਵੀ ਜਿਹੜਾ ਹੈ ਉਹ ਸਾਫ਼-ਸਾਫ਼ ਝਲਕ ਕੇ ਦਿਖਦਾ, ਜਿਹੜਾ ਲਾਸਟ ਪੋਰਸ਼ਨ ਆਪਾਂ ਦੇਖਦੇ ਆ। ਸੋ ਉਹ ਕਿੱਦਾਂ ਦੇਖਦੇ ਹੋ, ਮਤਲਬ ਕਿੱਦਾਂ ਹੁਣ ਅਹ, ਲੋਕਾਂ ਦੇਖ ਕੇ ਇਹ ਚੀਜ਼ ਤੁਹਾਨੂੰ ਵੀ ਲੱਗਦੀ ਹੈ ਕਿ ਹੁਣ ਇਹ ਤੁਹਾਡੇ ਲਈ ਬਣਿਆ ਸੀ ਥੀਏਟਰ ਜਾਂ ਨਹੀਂ?
ਹਾਂ, ਮੈਂ ਹੁਣ ਹੁਣ ਇਹ ਗੱਲ ਮੈਂ ਕਹਿ ਸਕਦਾ ਕਿਉਂਕਿ ਮੈਂ ਜਿੱਦਾਂ ਕਹਿੰਦੇ ਨਾ ਬਣਾਉਣ ਦੇ ਟਾਈਮ ਇਹਨਾਂ ਚੀਜ਼ਾਂ ਨੇ, ਬਟ ਜਦੋਂ ਦੇਖਦੇ ਆ, ਜਦੋਂ ਪਿਕਚਰਾਈਜ਼ੇਸ਼ਨ ਉਸ ਚੀਜ਼ ਨੂੰ ਦੇਖਦੇ ਆ, ਤੇ ਮੈਨੂੰ ਲੱਗਦਾ ਵੀ ਥੀਏਟਰ ਨਾਲ ਮੇਰਾ ਨਾਤਾ ਹੈਗਾ,
ਵਧੀਆ, ਬਹੁਤ ਵਧੀਆ ਡਰਾਮਾ।
ਜੀ।
ਹੈ ਨਾ? ਕਿਧਰੇ ਨਾ ਕਿਧਰੇ ਮੇਰਾ ਨਾਤਾ ਰਿਹਾ, ਚਾਹੇ ਲਿਖਣ ਚ ਰਿਹਾ, ਚਾਹੇ ਮੈਂ ਪਲੇ ਦੇਖਦਾ ਰਿਹਾ, ਹੈ ਨਾ? ਔਰ ਮੈਨੂੰ ਲੱਗਦਾ ਵੀ ਮੈਂ ਔਰ ਜੋ ਹਰੀਸ਼ ਜੀ ਦੀ ਸਪੋਰਟ ਨਾਲ, ਹੈ ਨਾ, ਕਿਉਂਕਿ ਇਹਨਾਂ ਦੀ ਬਹੁਤ ਸਪੋਰਟ ਰਹੀ ਹੈ ਔਰ ਇਹਨਾਂ ਦੀ ਸਪੋਰਟ ਨਾਲ ਜੋ ਮੈਂ ਕਰ ਪਾਇਆ, ਔਰ ਉਹ ਅੱਜ ਦੇਖ ਕੇ ਮੈਨੂੰ ਲੱਗਦਾ ਵੀ ਅਸੀਂ ਕਿਤੇ ਨਾ ਕਿਤੇ ਜਾ ਕੇ ਸਕਸੈਸ ਹੋਏ ਹਾਂ। ਬਾਕੀ ਹੁਣ
ਹਰੀਸ਼ ਵੀਰੇ, ਜਦੋਂ ਉਹ ਕਰੈਕਟਰ ਆਉਂਦਾ ਨਾ ਤੁਹਾਡਾ, ਰੂਬੀ ਮੈਮ ਤੁਹਾਨੂੰ ਕਹਿੰਦੇ ਨੇ ਉਹ ਨਿੱਕਿਆ ਜਿਹਾ, ਤੇ ਹੀ ਉਹ ਸੈੱਟ ਤੇ ਵੀ ਉਦਾਂ ਦੀ ਨੋਕ ਝੋਕ ਹੁੰਦੀ ਸੀਗੀ ਜਾਂ ਇਦਾਂ ਦੇ ਕੋਈ ਪੰਚ
ਹਾਂ,
ਇਦਾਂ ਹੀ ਕਹਿੰਦੇ ਸੀ,
ਵਗੈਰਾ?
ਯੈਸ ਯੈਸ, ਬਿਲਕੁਲ, ਬੜੀਆਂ ਸ਼ਰਾਰਤਾਂ ਹੁੰਦੀਆਂ ਸੀਗੀਆਂ ਸੈੱਟ ਤੇ। ਤੁਸੀਂ ਫਿਲਮ 'ਚ ਦੇਖਿਆ ਹੀ ਹੋਣਾ, ਉਹ ਕਿੱਥੇ ਰੁਕਦੇ ਨੇ, ਉਹ ਉਹ ਰੁਕਦੇ ਨਹੀਂ, ਉਹ ਬਸ ਘੋੜੇ ਭਜਾਈ ਚੱਲਦੇ ਨੇ ਆਪਣੇ।
ਉਹ ਨਹੀਂ ਰੋਕਦੇ।
ਤੇ ਬਿਲਕੁਲ ਬੜਾ ਪਿਆਰ ਕਰਦੇ ਸੀ ਉਹ, ਬੜਾ ਬੜੀ ਮੁਹੱਬਤ ਨਾਲ ਪੇਸ਼ ਆਉਂਦੇ ਸੀ। ਮੈਨੂੰ ਉਹਨਾਂ ਨੇ ਜਦੋਂ ਵੀ ਮਿਲਣਾ, "ਓਏ ਨਿੱਕੂ" ਐਂ ਕਹਿ ਕੇ ਬੁਲਾਉਂਦੇ ਸੀ ਤੇ ਅਹ, ਬੜਾ ਬੜਾ ਵਧੀਆ ਰਿਹਾ ਜੀ ਸਾਰਾ ਕੁਝ।
ਬਾਕੀ ਸਰ, ਤੁਹਾਡਾ ਕਿਹੋ ਜਿਹਾ ਰਿਹਾ?
ਮੇਰਾ ਐਕਸਪੀਰੀਅੰਸ, I think ਜੋ ਅਸੀਂ ਅਹ, ਮੈਨੂੰ ਲੱਗਦਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਔਰ ਹੋਪ ਅਸੀਂ ਡਿਲੀਵਰ ਕਰ ਪਾਏ ਹਾਂ ਉਸ ਚੀਜ਼ ਨੂੰ, ਰਾਈਟ? ਤੇ ਇੱਕ ਜੋ ਲਹਿੰਦੇ ਔਰ ਚੜ੍ਹਦੇ ਪੰਜਾਬ ਦੀ ਜੋ ਇੱਕ ਕਹਾਣੀ ਹੈ, ਮੈਨੂੰ ਲੱਗਦਾ ਇਸ ਮੂਵੀ ਦਾ ਹਿੱਸਾ ਬਣਨਾ ਹੀ ਮੇਰੇ ਲਈ ਵਧੀਆ ਗੱਲ ਆ ਕਿ ਇੱਕ ਬਹੁਤ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ। ਔਰ ਮੈਂ ਖੁਦ ਬੜੀ ਇਮੋਸ਼ਨਲ ਹੋ ਗਈ ਕਿਉਂਕਿ ਅਸੀਂ ਬਚਪਨ ਤੋਂ ਇਹ ਗੱਲਾਂ ਆਪਣੇ ਵਡੇਰਿਆਂ ਤੋਂ ਸੁਣਦੇ ਆਏ ਹਾਂ ਔਰ ਅਸੀਂ ਸ਼ਾਇਦ ਉਹ ਪੇਨ ਨੂੰ ਫੀਲ ਨਹੀਂ ਕਰ ਸਕਦੇ। ਜਿਨ੍ਹਾਂ ਨੇ ਉਹ ਫੇਸ ਕੀਤਾ ਆ, ਉਹ ਉਸ ਪੇਨ ਨੂੰ ਜ਼ਰੂਰ ਫੀਲ ਕਰ ਸਕਦੇ ਹੋਣਗੇ। ਸੋ ਅੱਜ ਜੋ ਆ- ਆਉਣ ਵਾਲੀ ਜਨਰੇਸ਼ਨ ਆ, ਉਹਨਾਂ ਨੂੰ ਜਿੱਦਾਂ ਨਹੀਂ ਪਤਾ ਇਸ ਚੀਜ਼ ਬਾਰੇ ਕਿ ਉਸ ਟਾਈਮ ਕੀ ਹੋਇਆ ਸੀ, ਤਾਂ I think ਉਹਨਾਂ ਲਈ ਵੀ ਇੱਕ ਬਹੁਤ ਵਧੀਆ ਮੈਸੇਜ ਹੋਊਗਾ। ਸੋ
ਸਰ, ਲਾਸਟ ਸੀਨ ਜਿਹੜਾ ਹੈ ਉਹ ਥੀਏਟਰ ਵਾਲਾ ਲੱਗਦਾ ਪਿਆ। ਸੋ marathon scene as it is ਉਹਨੂੰ ਸ਼ੂਟ ਕੀਤਾ ਵਨ ਟੇਕ 'ਚ ਜਾਂ ਟੇਕਸ ਲਏ ਸੀ? ਕਿਉਂਕਿ ਉਹ ਥੀਏਟਰ ਐਕਟਿੰਗ ਲੱਗ ਰਹੀ, ਲੱਗ ਰਿਹਾ ਵੀ ਇੱਕੋ ਵਾਰ 'ਚ ਸਾਰਾ ਸੀਨ ਸ਼ੂਟ ਕਰ ਲਿਆ।
ਨਹੀਂ, ਉਹ ਦਰਅਸਲ ਆ ਕਿਉਂਕਿ ਇਹ ਫਿਲਮ ਹੈ, ਇਹਦਾ ਮੀਡੀਅਮ ਜਿਹੜਾ ਇਹਦਾ ਇਹਦਾ ਜਿਹੜਾ ਜਿਹੜਾ ਪ੍ਰੋਸੈਸ ਹੈ, ਉਹ ਕੱਟ ਹੋ ਕੇ ਹੀ ਹੁੰਦਾ ਹੈ, ਕਲੋਜ਼ ਵੀ ਕੱਟਣਾ ਹੁੰਦਾ। ਸੋ ਇਹ ਕੱਟ ਹੋ ਕੇ ਹੋਇਆ, ਬਟ ਪੂਰੀ ਕੋਸ਼ਿਸ਼ ਕੀਤੀ ਹੈ ਕਿ ਉਹਦੀ ਜਿਹੜੀ ਜਿਹੜੀ ਜੋ ਉਸ 'ਚ ਲੋੜੀਂਦਾ ਹੈ ਉਸ ਕਿਰਦਾਰ ਲਈ, ਅ, ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ। ਬਾਕੀ ਡਾਇਰੈਕਟਰ ਸਾਹਿਬ ਨੇ ਸਾਡੇ ਤੋਂ ਕੰਮ ਕਰਵਾਇਆ ਸਾਰੀ ਫਿਲਮ ਦੇ ਵਿੱਚ। ਅਸੀਂ ਥੈਂਕਫੁਲ ਹਾਂ ਡਾਇਰੈਕਟਰ ਸਾਹਿਬ ਦੇ ਕਿ ਇੰਨਾ ਸੋਹਣਾ ਕਨਸੈਪਟ ਲੈ ਕੇ ਆਏ।
ਸ਼ਰਨ ਮੈਮ, ਤੁਹਾਡਾ ਨਾ ਜਾਂਦੇ ਹੋਇਆਂ ਦਾ ਇੱਕ ਸੀਨ ਸਾਨੂੰ ਲਾਸਟ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਤੁਸੀਂ ਵੱਖ ਹੋਏ ਹੋ। ਉਸ ਤੋਂ ਬਾਅਦ ਸਾਨੂੰ ਉਹ ਨਹੀਂ ਪਤਾ ਲੱਗਦਾ ਕਿ ਤੁਸੀਂ ਵਾਪਸ ਆਏ ਜਾਂ ਨਹੀਂ।
ਆ ਇਹ ਹੁਣ ਜਦੋਂ ਉਹਨਾਂ ਨੇ ਆਲਰੇਡੀ ਅਨਾਉਂਸ ਕਰ ਦਿੱਤੀ ਡਰਾਮੇ ਲਈ ਟੂ, ਮੇਬੀ ਜਦੋਂ ਪਾਰਟ ਟੂ ਆਏਗਾ ਫਿਰ ਪਤਾ ਲੱਗ ਜੂਗਾ ਵਾਪਸ ਆਈ ਕਿ ਨਹੀਂ ਆਈ। ਪਰ ਮੈਨੂੰ ਪਰ ਮੈਨੂੰ ਐਕਚੁਅਲੀ ਖੁਸ਼ੀ, ਸਮ ਟਾਈਮ ਕੀ ਹੁੰਦਾ, ਮੈਂ ਹਮੇਸ਼ਾ ਕੰਟੈਂਟ ਬੇਸਡ ਮੂਵੀਜ਼ ਕੀਤੀਆਂ ਨੇ, ਪਰ ਸਮ ਟਾਈਮ ਇਹੋ ਜਿਹੀ ਮੂਵੀ ਦਾ ਹਿੱਸਾ ਬਣ ਕੇ ਖੁਸ਼ੀ ਇਸ ਲਈ ਮੈਨੂੰ ਹੈਗੀ ਆ ਕਿ ਇੱਕ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ
ਪਾਰਟ ਟੂ ਚ ਨਾ, ਪਾਰਟ ਟੂ ਚ ਵਾਪਸ ਆਉਣਗੇ।
ਜੀ
ਤੇ ਮੈਨੂੰ ਲੱਗਦਾ ਕਿ ਆਡੀਅੰਸ ਤੱਕ ਕਈ ਵਾਰੀ ਮੈਨੂੰ ਕਈ ਵਾਰੀ ਸਕਰੀਨ ਜ਼ਿਆਦਾ ਮਿਲ ਜਾਂਦੀ, ਕਈ ਵਾਰੀ ਘੱਟ, ਪਰ ਮੇਨ ਆਰਟਿਸਟ ਦਾ ਮਕਸਦ ਇਹ ਹੁੰਦਾ ਹੈ ਕਿ ਜੋ ਅਸੀਂ ਆਡੀਅੰਸ ਲਈ ਬਣਾਇਆ ਹੈ ਉਹ ਡਿਲੀਵਰ ਕਰ ਪਾਈਏ ਜਾਂ ਨਾ ਕਰ ਪਾਈਏ। ਤੇ ਮੈਨੂੰ ਲੱਗਦਾ ਮੈਂ ਸੱਚੀ ਉਹ ਫੀਲ ਕੀਤਾ ਹੈ, ਕਿਉਂਕਿ ਅਸੀਂ ਦੋ ਦਿਨ ਪਹਿਲਾਂ ਕਰਤਾਰਪੁਰ ਸਾਹਿਬ ਵੀ ਗਏ ਸੀਗੇ।
ਜੀ ਜੀ
ਉੱਥੇ ਜਦੋਂ, because ਮੈਂ ਵੀ ਬਾਰਡਰ ਏਰੀਆ ਤੋਂ ਬਿਲੋਂਗ ਕਰਦੀ ਹਾਂ, ਤੇ ਕਿਤੇ ਨਾ ਕਿਤੇ ਉਹ ਫੀਲ ਹੈਗਾ ਆ ਇੱਕ ਚੜ੍ਹਦੇ ਔਰ ਲਹਿੰਦੇ ਪੰਜਾਬ ਦਾ ਜਿਹੜਾ ਇੱਕ ਮਨ ਮੁਟਾਵ ਹੈ। ਪਰ ਮੈਂ ਉੱਥੇ ਜਾ ਕੇ ਉਹ ਇੱਦਾਂ ਮਿਲੇ, ਇੰਨਾ ਸਤਿਕਾਰ ਉਹਨਾਂ ਨੇ ਦਿੱਤਾ, ਇੱਦਾਂ ਲੱਗ ਰਿਹਾ ਸੀ ਬੜੇ ਟਾਈਮ ਦੇ ਅਸੀਂ ਵਿਛੜੇ ਆ ਤੇ ਉਦੋਂ ਉੱਥੇ ਜਾ ਕੇ ਅਸੀਂ ਮਿਲੇ ਆ। ਤੇ ਮੈਨੂੰ ਲੱਗਦਾ ਮੇਬੀ ਹੁਣ ਨਹੀਂ, ਆਉਣ ਵਾਲੇ ਟਾਈਮ 'ਚ ਇਹ ਜੋ ਚੀਜ਼ਾਂ ਹੈਗੀਆਂ ਨੇ ਮੇਬੀ ਖਤਮ ਹੋ ਵੀ ਸਕਦੀਆਂ ਨੇ, ਨੈਵਰ ਨੋ
ਸ਼ਰਨ, ਅਸੀਂ ਨਾ ਤੁਹਾਨੂੰ ਜ਼ਿਆਦਾ।
ਕੀ ਹੈ, because ਮੈਨੂੰ ਲੱਗਦਾ ਜਿੰਨੇ ਨਵਰਸ ਹੈ ਨਾ ਆਪਣੇ, ਉਹਦੇ ਵਿੱਚੋਂ ਕਿਸੇ ਨੂੰ ਹਸਾਉਣਾ ਬਹੁਤ ਔਖਾ ਹੁੰਦਾ ਹੈ ਤੇ ਮੈਨੂੰ ਵਾਹਿਗੁਰੂ ਨੇ ਮੌਕਾ ਦਿੱਤਾ, ਜੇ ਮੈਂ ਇੱਕ ਪਰਸੈਂਟ ਵੀ ਆਪਣੀ ਆਡੀਅੰਸ ਨੂੰ ਹਸਾ ਪਾਵਾਂ, I am feeling so blessed. So ਮੈਂ ਅੱਗੇ ਹੋਰ ਵੀ ਬਹੁਤ ਕਾਮੇਡੀ ਮੂਵੀਜ਼ ਕਰੂੰਗੀ because ਮੈਨੂੰ ਵਧੀਆ ਲੱਗਦਾ ਹੈ ਹਸਾਉਣਾ।
ਤੇ ਹਰੀਸ਼ ਭਾਜੀ, ਇੱਕ ਲਾਸਟ ਸਵਾਲ ਪੁੱਛਾਂਗੇ। ਤੁਸੀਂ ਸਕਰੀਨ ਦੇ ਵਿੱਚ ਮਤਲਬ ਹੋਰ ਬਹੁਤ ਤਰ੍ਹਾਂ ਦੇ ਕਿਰਦਾਰ ਕੀਤੇ ਆ, ਪਰ ਜਿਹੜਾ ਇਹ ਕਿਰਦਾਰ ਸੀ, ਜਿਹੜਾ ਲਾਸਟ ਵਾਲਾ ਤੁਹਾਡਾ ਗੈਟਅਪ ਸੀ, ਉਹ ਮੇਰੇ ਖਿਆਲ ਨਾਲ ਬਹੁਤ ਟਾਈਮ ਬਾਅਦ ਤੁਸੀਂ ਥੀਏਟਰ ਵਾਲਾ ਫੀਲ ਲਿਆ ਹੋਣਾ। ਸੋ ਫੀਲ ਕਿੱਦਾਂ ਦਾ?
ਬਿਲਕੁਲ ਸਹੀ ਗੱਲ ਕਹੀ ਤੁਸੀਂ। ਮੈਂ ਜਦੋਂ ਥੀਏਟਰ ਕਰਦਾ ਸੀ, ਉਦੋਂ ਮੈਂ ਕਈ ਤਰ੍ਹਾਂ ਦੇ ਕਿਰਦਾਰ ਨਿਭਾਏ ਨੇ। ਮੈਂ ਗੁਰਸ਼ਰਨ ਭਾਜੀ ਹੋਰਾਂ ਨਾਲ ਥੀਏਟਰ ਕਰਦਾ ਸੀ ਤੇ ਬੜੇ ਮੌਕੇ ਮਿਲੇ ਮੈਨੂੰ। ਉਸ ਅ, ਤਜਰਬੇ ਨੇ ਹੀ ਮੈਨੂੰ ਅ, ਇੱਥੇ ਇਸ ਕੈਰੈਕਟਰ ਨੂੰ ਪਰਫਾਰਮ ਕਰਨ ਦਾ ਜੋ ਆਈਡੀਆ ਕਹਿ ਲਓ ਜਾਂ ਜਾਂਚ ਕਹਿ ਲਓ ਦਿੱਤੀ, ਕਿਉਂਕਿ ਅ, ਇੱਕ ਬਜ਼ੁਰਗ ਦਾ ਕੈਰੈਕਟਰ ਕਰਨਾ, ਇਹਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਗੁਰਸ਼ਰਨ ਭਾਜੀ ਨੂੰ ਥੋੜ੍ਹਾ ਜਿਹਾ ਅੰਡਰਸਟੈਂਡ ਕਰਨ ਦੀ। ਭਾਜੀ ਨਾਲ ਮੈਂ ਬੜਾ ਵਕਤ ਬਿਤਾਇਆ। ਮੈਂ ਕੋਸ਼ਿਸ਼ ਕੀਤੀ ਕਿ ਭਾਜੀ ਹੋਰਾਂ ਦੀ ਗੱਲ ਹੈ ਇਹ, ਗੁਰਸ਼ਰਨ ਭਾਜੀ ਦੀ ਗੱਲ ਆ, ਉਹ ਇਦਾਂ ਦੀ ਗੱਲ ਕਰਦੇ ਸੀ ਤੇ ਉਹਨਾਂ ਦੇ ਅੰਦਾਜ਼ 'ਚ ਹੀ ਕਿਉਂ ਨਾ ਕੀਤੀ ਜਾਵੇ। ਸੋ ਉਹ ਜਿਹੜਾ ਪਹਿਲਾ ਐਕਸਪੀਰੀਅੰਸ ਲਿਆ ਹੋਇਆ ਥੀਏਟਰ ਟਾਈਮ ਦਾ, ਉਹਨੇ ਮੇਰੀ ਬੜੀ ਹੈਲਪ ਕੀਤੀ ਹੈ।
ਜਸਕਰਨ ਭਾਈ, ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਕਿ ਇੱਕ ਬਹੁਤ ਚੰਗਾ ਸਬਜੈਕਟ ਬਣਾਇਆ। ਬਹੁਤ ਸਾਰੀਆਂ ਫਿਲਮਾਂ ਇਦਾਂ ਦੀਆਂ ਆਉਂਦੀਆਂ ਜਿਹੜੀਆਂ ਕਿ ਨਫ਼ਰਤ ਨੂੰ ਫੈਲਾਉਂਦੀਆਂ ਨੇ ਨਾ ਦੋਨਾਂ ਮੁਲਕਾਂ ਦੇ ਦਰਮਿਆਨ, ਪਰ ਇਹ ਤੁਸੀਂ ਇੱਕ ਮੁਹੱਬਤ ਦਾ ਪੈਗਾਮ ਵੰਡਿਆ। ਸੋ ਤੁਹਾਡੀ ਕਿਹੋ ਜਿਹੀ ਫੀਲਿੰਗ ਹੈ ਜਾਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੀ ਅ, ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਡਾਇਰੈਕਟਰ ਸਾਹਿਬ ਤੇ ਰਾਈਟਰ ਸਾਹਿਬ ਚੰਦਰ ਕੰਬੋਜ ਜੀ ਨੇ, ਇਹਨਾਂ ਨੇ ਔਰ ਸਾਡੀ ਸਾਰੀ ਟੀਮ ਨੇ, ਜੋ ਐਕਟਰਸ ਨੇ, ਇਹਨਾਂ ਨੇ ਬੜਾ ਸਾਥ ਦਿੱਤਾ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਵਾਲਿਆਂ ਨੇ। ਐਕਚੁਅਲ 'ਚ ਕੀ ਹੈ ਕਿ ਅਸੀਂ ਰਹਿੰਦੇ ਹਾਂ ਬਾਰਡਰ ਤੇ, ਔਰ ਜਿਹੜਾ ਅਸੀਂ ਬਾਰਡਰ ਤੇ ਰਹਿੰਦੇ ਹਾਂ, ਸਾਡੇ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਨਾਲ ਇਹ ਘਟਨਾਵਾਂ ਵਾਪਰੀਆਂ ਨੇ। ਮੈਂ ਇਸ ਤੋਂ ਪਹਿਲਾਂ ਵੀ ਇੱਕ ਚੈਨਲ ਨਾਲ ਗੱਲਬਾਤ ਕਰ ਰਿਹਾ ਸੀ, ਉੱਥੇ ਇਹ ਗੱਲਾਂ ਦੱਸੀਆਂ ਨੇ। ਹੁਣ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਰੀਅਲ ਸਟੋਰੀ ਹੈ, ਲੇਕਿਨ ਹਜ਼ਾਰਾਂ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਦੀ ਇਸ ਇਹ ਸਟੋਰੀ ਹੈ ਔਰ ਇਹ ਸੱਚ ਹੈ ਜੋ ਕਿ ਦਬਾਇਆ ਗਿਆ, ਸਾਹਮਣੇ ਨਹੀਂ ਲਿਆਂਦਾ ਗਿਆ। ਖਾਸ ਕਰਕੇ ਸਾਡੇ ਜਿਹੜਾ ਬਾਰਡਰ ਬੈਲਟ ਆ, ਉੱਥੇ ਇਹ ਇਹੋ ਜਿਹੇ ਪਰਿਵਾਰ ਅਸੀਂ ਦੇਖੇ ਜਿਹੜੇ ਅੱਜ ਵੀ ਰੋਂਦੇ ਨੇ। ਅਸੀਂ ਇਸ ਤੋਂ ਪਹਿਲਾਂ ਇੱਕ ਕੋਸ਼ਿਸ਼ ਕੀਤੀ ਸੀ ਛੋਟਾ ਜਿਹਾ ਪ੍ਰੋਗਰਾਮ ਕਰਨ ਦੀ, ਜਿਹਦੇ ਵਿੱਚ ਇਹ ਦਰਦ ਆਏ, ਪਰ ਜਿੰਨਾ ਉਹਨਾਂ ਨੇ ਦਰਦ ਬਿਆਨ ਕੀਤਾ ਨਾ, ਉਸੇ ਦਿਨ ਅਸੀਂ ਇਹ ਸੋਚ ਲਿਆ ਸੀ ਵੀ ਅਸੀਂ ਇੱਕ ਇਹੋ ਜਿਹਾ ਕਨਸੈਪਟ ਲੈ ਕੇ ਆਉਣਾ ਜਿਹਦੇ ਵਿੱਚ ਸੱਚਾਈ ਬਿਲਕੁਲ ਝਲਕੇ।
ਸਾਰੇ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਹੋ ਬਈ ਤੁਸੀਂ। ਤੇ ਮੈਂ ਲਾ ਮੈਂ ਬਹੁਤ ਟਾਈਮ ਬਾਅਦ ਕਿਸੇ ਫਿਲਮ ਦੀ ਐਂਡਿੰਗ ਤੋਂ ਬਾਅਦ ਮੈਂ ਨੰਬਰਿੰਗ ਦੇਖੀ ਹੋਣੀ ਹੈ ਮੇਰੇ ਖਿਆਲ ਨਾਲ, ਕਿਉਂਕਿ ਉਹਦੇ ਤੇ ਜਿਹੜੇ ਸੀਨ ਚੱਲ ਰਹੇ ਸੀ, ਜਿਹੜੇ ਰੀਅਲ ਲਾਈਫ ਦੇ ਆਪਣੇ ਪਾਰਟ ਚੱਲ ਰਹੇ ਸੀ, ਉਹ ਮੇਰੇ ਖਿਆਲ ਨਾਲ ਲੋਕਾਂ ਨੂੰ ਨੰਬਰਿੰਗ ਤੱਕ ਵੀ ਦੋ ਰੋਕ ਕੇ ਰੱਖਣ ਦਾ ਦਮ ਰੱਖਦੇ ਆ।
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ। ਬੜੇ ਸੋਹਣੇ ਤਰੀਕੇ ਨਾਲ, ਯਪ, ਉਹੀ ਕਹਿ ਰਿਹਾ, ਬੜੇ ਸੋਹਣੇ ਤਰੀਕੇ ਨਾਲ ਚੰਦਰ ਜੀ ਨੇ ਫਿਲਮ ਬਣਾਈ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਕੱਲ ਨੂੰ ਜਦੋਂ ਇਹ ਸਾਰਿਆਂ ਦੇ ਸਾਹਮਣੇ ਆ ਜਾਣੀ ਹੈ ਦਰਸ਼ਕਾਂ ਦੇ, ਤੇ ਸਾਰਿਆਂ ਨੂੰ ਪਸੰਦ ਵੀ ਆਊਗੀ। ਜੋ ਅਸੀਂ ਕਹਿਣਾ ਚਾਹੁੰਦੇ ਹਾਂ ਇਸ ਫਿਲਮ ਦੇ ਵਿੱਚ, ਸਾਰੇ ਉਸ ਗੱਲ ਨੂੰ ਰਿਸੀਵ ਕਰਨਗੇ ਤੇ ਅ, ਬਸ ਇਹੋ ਅਰਦਾਸ।
ਸੋ ਮੇਰੀ ਵੀ ਮੀਡੀਆ ਅੱਗੇ ਇਹੀ ਦਰਖਾਸਤ ਹੈ, ਤੁਸੀਂ ਮੂਵੀ ਦੇਖੀ ਹੈ, ਪਲੀਜ਼ ਆਪਣੇ ਜੈਨੂਇਨ ਰਿਵਿਊ ਦਿਓ, ਕਿਉਂਕਿ ਤੁਹਾਡੇ ਰਿਵਿਊਜ਼ ਉੱਤੇ ਸਾਡੀ ਆਡੀਅੰਸ ਦਾ ਰਿਸਪੌਂਸ ਬਹੁਤ ਮਾਇਨੇ ਰੱਖਦਾ ਹੈ। ਸੋ ਤੁਹਾਡੇ ਸਾਥ ਬਿਨਾਂ ਅਸੀਂ ਕੁਝ ਵੀ ਨਹੀਂ ਹੈਗੇ। ਸੋ ਤੁਹਾਡਾ ਸਾਥ ਸਾਡੇ ਨਾਲ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਆਪਣਾ ਮੈਸੇਜ ਆਡੀਅੰਸ ਤੱਕ ਪਹੁੰਚਾ ਸਕੀਏ। ਸੋ ਆਪਣੇ ਜੋ ਜੈਨੂਇਨ ਰਿਵਿਊਜ਼ ਹੋਣਗੇ, ਪਲੀਜ਼ ਤੁਸੀਂ ਕੱਲ ਜ਼ਰੂਰ ਦੱਸੋ। Thank you so much.
ਹਾਂ,
ਡੇਟ ਅਨਾਉਂਸ ਕਰਦੇ ਵੀ ਅੱਜ ਫਿਲਮ ਰਿਲੀਜ਼ ਹੋ ਚੁੱਕੀ, ਕੱਲ ਕੱਲ ਫਿਲਮ ਰਿਲੀਜ਼।
ਅ, ਇਹ ਫਿਲਮ ਸਾਡੀ ਉੱਨੀ ਤਰੀਕ ਨੂੰ, ਮਤਲਬ ਕੱਲ ਨੂੰ ਰਿਲੀਜ਼ ਹੋ ਜਾਣੀ ਹੈ ਵਰਲਡ ਵਾਈਡ, ਤੇ ਸਾਰਿਆਂ ਨੂੰ, ਸਾਰੇ ਦਰਸ਼ਕਾਂ ਨੂੰ ਇਹ ਅ, ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਸਮਾਂ ਕੱਢਿਓ ਆਪਣੇ ਕੀਮਤੀ ਸਮੇਂ ਚੋਂ ਔਰ ਪਰਿਵਾਰ ਨਾਲ ਜਾ ਕੇ ਫਿਲਮ ਦੇਖ ਕੇ ਆਇਓ।
ਇਹੋ ਜਿਹੇ ਮੌਕੇ ਤੇ ਇਹੋ ਜਿਹੇ ਮੌਕੇ ਤੇ ਵੈਸੇ ਨਹੀਂ
ਇਹ ਅ, ਬਹੁਤ ਖੂਬਸੂਰਤ ਤਰੀਕੇ ਨਾਲ ਕੋਸ਼ਿਸ਼ ਕੀਤੀ ਗਈ ਹੈ ਕਿ ਇੱਕ ਸੁਨੇਹਾ ਦਿੱਤਾ ਜਾਵੇ। ਇੱਕ ਵਧੀਆ ਸ- ਅ, ਕਹਾਣੀ ਤੇ ਵਧੀਆ ਕਿਰਦਾਰਾਂ ਨਾਲ ਸਜੀ ਹੋਈ ਇਹ ਫਿਲਮ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਊਗੀ। Thank you so much.